ਮੈਨੂੰ ਲੱਗਦਾ ਇੰਨਾ ਗੁੱਡ ਬੰਦਾ ਸੀਗਾ, ਇਹ ਸ਼ਾਇਦ ਆਪਣੇ ਤੋਂ ਵੀ ਕਿਤੇ ਧਾਰਮਿਕ, ਕਿਉਂਕਿ ਅਸੀਂ ਬਚਪਨ ਤੋਂ ਹੁਕਮਾਂ ਨੂੰ ਮੰਨਦੇ ਨਹੀਂ ਆ ਰਹੇ। ਰਾਈਟ? ਬਟ ਇੰਨਾ ਧਾਰਮਿਕ ਕਿ ਬਚਪਨ ਤੋਂ ਇੰਨਾ ਵਿਵਸਥਾ ਨੂੰ ਮੰਨਦਾ ਆ ਰਿਹਾ ਸੀਗਾ, ਸੰਡੇ ਸਕੂਲ ਤੋਂ ਹੀ। ਬਾਈਬਲ ਕਹਿੰਦੀ ਆ, ਯਿਸੂ ਨੇ ਉਹਦੀ ਵੱਲ ਵੇਖ ਕੇ ਉਹਨੂੰ ਪਿਆਰ ਕੀਤਾ। ਇਹ ਆ ਪੁਆਇੰਟ। ਯਿਸੂ ਨੇ ਉਹਦੇ ਵੱਲ ਵੇਖ ਕੇ ਉਹਨੂੰ, ਹੁਣ ਜਦੋਂ ਕਹਿ ਰਹੇ ਪਿਆਰ ਕੀਤਾ, ਤੇ ਫਿਰ ਪਿਆਰ ਦਾ ਮਤਲਬ ਇਹ ਨਹੀਂ ਸੀਗਾ ਵੀ ਯਾਰ, ਇਹ ਜਿਹੜੇ ਮੇਰੇ ਨਾਲ ਬੰਦੇ ਆ ਨਾ, ਇਹ ਤੇ ਕਦੀ ਕੋਈ ਪੁੱਛਦਾ ਰਹਿੰਦਾ ਮੇਰੇ ਤੋਂ ਵੱਡਾ ਕੌਣ ਆ, ਕਦੀ ਕੋਈ ਪੁੱਛਦਾ ਰਹਿੰਦਾ ਸਾਡਾ ਪ੍ਰਧਾਨ ਕੌਣ ਬਣੇਗਾ। ਤੂੰ ਬੰਦਾ ਮੈਨੂੰ ਵਧੀਆ ਲੱਭਿਆ ਜਿਹੜਾ ਬਚਪਨ ਤੋਂ ਹੀ ਵਿਵਸਥਾ ਨੂੰ ਮੰਨਦਾ ਆ ਰਿਹਾ, ਆ ਮੈਂ ਤੈਨੂੰ ਇਹਨਾਂ ਦਾ ਹੈੱਡ ਬਣਾਵਾਂ। ਹੁਣ ਉਹਨੇ ਪਿਆਰ ਕੀਤਾ, ਉਹਦਾ ਪਿਆਰ ਕੀ ਹੈ? ਉਹਨੇ ਕਿਹਾ, ਤੇਰੇ 'ਚ ਇੱਕ ਗੱਲ ਦਾ ਘਾਟਾ ਆ। ਇਹ ਆ ਉਹਦਾ ਪਿਆਰ। ਮੈਨੂੰ ਲੱਗਦਾ ਤੁਸੀਂ ਸਮਝ ਗਏ। ਇਹ ਹੀ ਅਸਲੀ ਪਿਆਰ ਹੈ। ਉਹਨੇ ਕਿਹਾ, ਉਹਨੂੰ ਪਿਆਰ ਕੀਤਾ। ਪਿਆਰ ਕੀਤਾ ਦਾ ਮਤਲਬ ਕਿ ਮੈਂ ਹੁਣ ਤੈਨੂੰ ਪਰਫੈਕਟ ਦੇਖਣਾ ਚਾਹਨਾ ਹਾਂ, ਤੇਰੇ 'ਚ ਇੱਕ ਗੱਲ ਦਾ ਘਾਟਾ ਹੈ। ਤੂੰ ਪਿਆਰ ਕਰਦਾ, ਤੂੰ ਇਦਾਂ ਦੀ ਗੱਲ ਨਾ ਕਰ ਮੇਰੇ ਨਾਲ। ਇਹੀ ਆ ਮਿਸਅੰਡਰਸਟੂਡ ਗੌਡਸ ਲਵ। ਪਰਮੇਸ਼ਰ ਦੇ ਪਿਆਰ ਨੂੰ ਗਲਤ ਸਮਝਿਆ ਗਿਆ। ਜਿਹਨੂੰ ਉਹ ਪਿਆਰ ਕਰਦਾ, ਉਹਨੂੰ ਉਹਦੇ ਘਾਟੇ ਦੱਸੇਗਾ। ਜਿਹਨੂੰ ਉਹ ਪਿਆਰ ਕਰਦਾ, ਉਹਨੂੰ ਦੱਸੇਗਾ ਤੈਨੂੰ ਕੀ ਠੀਕ ਕਰਨ ਦੀ ਲੋੜ ਹੈ। ਔਰ ਅਗਰ ਉਹ ਬੰਦਾ ਕਿਤੇ ਉਹਦੇ ਪਿਆਰ ਨੂੰ ਕਬੂਲ ਕਰ ਜਾਏ, ਤੇ ਬੰਦਾ ਸਿੱਧ ਹੋ ਜਾਏਗਾ। ਔਰ ਜਿੱਥੇ ਉਹਨੇ ਮਨਾ ਕਰ ਦਿੱਤਾ, ਨਹੀਂ, ਮੈਂ ਇਹ ਠੀਕ ਨਹੀਂ ਕਰ ਸਕਦਾ, ਉਹਨੂੰ ਪਤਾ ਨਹੀਂ ਤੂੰ ਪਰਮੇਸ਼ਰ ਦਾ ਪਿਆਰ ਰਿਜੈਕਟ ਕੀਤਾ। ਤੈਨੂੰ ਇਦਾਂ ਲੱਗ ਰਿਹਾ ਸੀਗਾ ਸ਼ਾਇਦ ਇਹ ਮੈਨੂੰ ਡਿਗਰੇਡ ਕਰਨਾ ਚਾਹੁੰਦਾ ਹੈ, ਸ਼ਾਇਦ ਮੈਨੂੰ ਰਿਜੈਕਟ ਕਰਨਾ ਚਾਹੁੰਦਾ ਹੈ, ਪਰ ਬਾਈਬਲ ਤੇ ਕਹਿ ਰਹੀ ਉਹਨੇ ਪਿਆਰ ਕੀਤਾ ਔਰ ਪਿਆਰ ਕਰਕੇ ਉਹਨੇ ਸ਼ਾਬਾਸ਼ ਨਹੀਂ ਇਕੱਲੇ ਦਿੱਤੀ। ਉਹਨੂੰ ਇਹ ਨਹੀਂ ਕਿਹਾ ਮੈਂ ਤੈਨੂੰ ਪੋਜੀਸ਼ਨ ਦਿੰਨਾ ਆ, ਤੂੰ ਮੇਰੇ ਬੰਦਿਆਂ ਤੋਂ ਵਧੀਆ ਹੈ। ਨਹੀਂ, ਉਹਨੇ ਕਿਹਾ ਤੇਰੇ 'ਚ ਇੱਕ ਗੱਲ ਦਾ ਘਾਟਾ ਹੈ। ਇਹੀ ਤੇ ਉਹਦਾ ਪਿਆਰ ਸੀ। ਹਾਲੇਲੂਇਆ। ਅਤੇ ਉਹਨੂੰ ਆਖਿਆ, ਤੇਰੇ ਵਿੱਚ ਇੱਕ ਗੱਲ ਦਾ ਘਾਟਾ ਹੈ, ਜਾ ਤੇ ਜੋ ਕੋਈ ਤੇਰਾ ਹੈ ਵੇਚ ਅਤੇ ਕੰਗਾਲਾਂ ਨੂੰ ਦੇ, ਤਾਂ ਤੈਨੂੰ ਸਵਰਗ ਵਿੱਚ ਧਨ ਮਿਲੇਗਾ, ਅਤੇ ਆ ਮੇਰੇ ਪਿੱਛੇ ਹੋ ਤੁਰ। ਪਰ ਉਹ ਇਸ ਗੱਲੋਂ ਭੈੜਾ ਪਿਆ ਅਤੇ ਉਦਾਸ ਹੋ ਕੇ ਚਲਿਆ ਗਿਆ, ਕਿਉਂ ਜੋ ਉਹ ਵੱਡਾ ਮਾਲਦਾਰ ਸੀ। ਕੀ ਆਪਾਂ ਕਹਿ ਸਕਦੇ ਇਹਨੂੰ ਪਰਮੇਸ਼ਰ ਦਾ ਪਿਆਰ ਸਮਝ ਨਹੀਂ ਆਇਆ? ਕੀ ਕਹਿ ਸਕਦੇ ਇਹ ਪਰਮੇਸ਼ਰ ਦੇ ਪਿਆਰ ਨੂੰ ਸਮਝ ਹੀ ਨਹੀਂ ਸਕਿਆ ਕਿ ਉਹ ਕੀ ਸੀਗਾ? ਅਸਲ 'ਚ ਉਹਨੇ ਆਪਣਾ ਪਿਆਰ ਜ਼ਾਹਿਰ ਕੀਤਾ ਸੀ। ਅਸੀਂ ਕਹਾਵਤਾਂ 'ਚ ਪੜ੍ਹਿਆ ਸੀਗਾ ਪਿਛਲੇ ਦਿਨਾਂ 'ਚ, ਜਿਵੇਂ ਲੋਹਾ ਲੋਹੇ ਨੂੰ ਤਿੱਖਾ ਕਰਦਾ ਹੈ, ਤਿਵੇਂ ਮਿੱਤਰ ਆਪਣੇ ਦੋਸਤ ਦੇ ਚਿਹਰੇ ਨੂੰ ਚਮਕਾ ਦਿੰਦਾ ਹੈ। ਚਮਕਾਏਗਾ ਤਦੇ ਜੇ ਕਹੇਗਾ, ਇਹ ਠੀਕ ਨਹੀਂ, ਆਹ ਠੀਕ ਨਹੀਂ, ਇਦਾਂ ਕਰ, ਇਦਾਂ ਚੱਲ। ਉਹੀ ਚੰਗਾ ਦੋਸਤ ਆ, ਇਹੀ ਸੱਚਾ ਪਿਆਰ ਆ। ਜਿਹੜਾ ਗਲਤ ਸਲਾਹਾਂ ਤੇ ਲਾ ਦੇ, ਗਲਤ ਰਾਏ ਪਾ ਦੇ, ਇਹ ਦੁਸ਼ਮਣ ਆ।
ਇਹ ਦੋਸਤੀ ਦੇ ਪਿੱਛੇ ਧੋਖਾ ਹੈ, ਪਰ ਯਿਸ਼ੂ ਮਸੀਹ ਦਾ ਪਿਆਰ ਸੱਚਾ ਸੀਗਾ। ਹਾਲੇਲੂਇਆ, ਆਮੇਨ। ਹੁਣ ਇਹ ਦੇਖਦੇ ਹਾਂ ਕਿ ਜੋ ਪਰਮੇਸ਼ਰ ਨੇ ਉਹਨੂੰ ਕਿਹਾ, ਅਸਲ ਦੇ ਵਿੱਚ ਪ੍ਰਭੂ ਯਿਸ਼ੂ ਮਸੀਹ ਨੇ ਉਹਨੂੰ ਇੱਕ ਐਸਾ ਇੱਕ ਪ੍ਰੋਸੈਸ ਦੱਸਿਆ ਜਿਸ ਪ੍ਰੋਸੈਸ ਦੇ ਵਿੱਚੋਂ ਤਕਰੀਬਨ ਮਸੀਹ ਲੋਕ ਨਿਕਲੇ। ਔਰ ਇਹ ਬੰਦਾ ਆਪਣੇ ਧਨ ਤੇ ਸੈਟੀਸਫਾਈਡ ਸੀਗਾ। ਸ਼ਾਇਦ ਇਹਨੇ ਕਦੇ ਵੀ ਤੰਗੀ ਨਹੀਂ ਦੇਖੀ ਆਪਣੀ ਜ਼ਿੰਦਗੀ 'ਚ। ਨਬੀ ਨੇ ਤੇ ਪ੍ਰਚਾਰ ਕੀਤਾ ਕਿ ਉਹ ਬਚਪਨ ਤੋਂ ਬਹੁਤ ਵੈਲ ਸੈਟਲ ਸੀਗਾ। ਉਹਦੇ ਮਾਪੇ ਨੇ ਉਹਨੂੰ ਵਧੀਆ ਪੜ੍ਹਾਇਆ ਸੀ, ਉਹਦੇ ਲਈ ਜਾਇਦਾਦ ਸੀ, ਸਭ ਕੁਝ ਸੀ। ਉਹਨੂੰ ਫਿਊਚਰ 'ਚ ਕਿਸੇ ਚੀਜ਼ ਦੀ ਕੋਈ ਪਰਵਾਹ ਕਰਨ ਦੀ ਲੋੜ ਨਹੀਂ, ਕਿਉਂਕਿ ਤਗੜਾ ਬਿਜ਼ਨਸਮੈਨ ਸੀਗਾ। ਮਾਪੇ ਦੀ ਪੂਰੀ ਜਾਇਦਾਦ ਸੀ, ਕੋਈ ਪਰੇਸ਼ਾਨੀ ਨਹੀਂ। ਪ੍ਰਭੂ ਯਿਸ਼ੂ ਮਸੀਹ ਨੇ ਜਿਹੜੀ ਉਹਨੂੰ ਡੀਲ ਦਿੱਤੀ, ਸਭ ਕੁਝ ਵੇਚ ਤੇ ਕੰਗਾਲਾਂ ਨੂੰ ਦੇ ਦੇ, ਮੇਰੇ ਕੋਲ ਆ ਜਾ। ਉਹਨੂੰ ਇਹ ਨਹੀਂ ਕਿਹਾ ਸਭ ਕੁਝ ਵੇਚ ਕੇ ਸ਼ੇਅਰ ਮਾਰਕੀਟ ਤੇ ਲਾ ਦੇ, ਸਭ ਕੁਝ ਵੇਚ ਕੇ ਕੰਗਾਲਾਂ ਨੂੰ ਦੇ ਦੇ। ਹੁਣ ਉਸ ਬੰਦੇ ਲਈ ਕਿੰਨਾ ਔਖਾ ਸੀਗਾ ਜਿਨੇ ਅੱਜ ਤੱਕ ਸਕਸੈਸਫੁਲ ਡੀਲਿੰਗਾਂ ਕੀਤੀਆਂ ਹੋਣ, ਸੌਦੇ, ਸਕਸੈਸਫੁਲ ਸੌਦੇ ਕੀਤੇ ਹੋਣ, ਜਿਨੇ ਬਿਜ਼ਨਸ ਦੀਆਂ ਕਲਾਸਾਂ ਲਈਆਂ ਵੀ ਸਫਲ ਕਿੱਦਾਂ ਹੋਣਾ ਆ, ਕਿੱਦਾਂ ਸੌਦੇ ਕਰਨੇ ਆ, ਕਿੱਦਾਂ ਡੀਲਿੰਗਾਂ ਕਰਨੀਆਂ, ਕਸਟਮਰ ਨਾਲ ਡੀਲ ਕਿੱਦਾਂ ਕਰਨੀ, ਕਿੱਦਾਂ ਆਪਣੀ ਕੰਪਨੀ ਨੂੰ ਵਧਾਉਣਾ ਹੈ, ਔਰ ਜਿਹਨੇ ਅੱਜ ਤੱਕ ਸਕਸੈਸਫੁਲ ਹੋਣ ਦੇ ਲਈ ਬਿਜ਼ਨਸ ਕਿੱਦਾਂ ਵਧਾਉਣਾ ਹੈ, ਇਹੀ ਸਿੱਖਿਆ ਹੋਏ। ਔਰ ਇੱਕ ਵਚਨ ਉਹਦੇ ਅੱਗੇ ਆਇਆ, ਉਹਨੂੰ ਕਿਹਾ ਸਭ ਕੁਝ ਵੇਚ ਦੇ, ਸਭ ਤੋਂ ਘਾਟੇ ਵਾਲਾ ਸੌਦਾ। ਇਦਾਂ ਦਾ ਮੈਂ ਅੱਜ ਤੱਕ ਇੱਥੇ ਤੱਕ ਪਹੁੰਚਣ ਲਈ ਕਿੰਨੀਆਂ ਸਲਾਹਾਂ ਲਈਆਂ, ਕਿੰਨੀਆਂ ਕਲਾਸਾਂ ਲਈਆਂ, ਕਿੰਨੀਆਂ ਕਿਤਾਬਾਂ ਪੜ੍ਹੀਆਂ ਕਿ ਸਕਸੈਸਫੁਲ ਬਿਜ਼ਨਸਮੈਨ ਕਿੱਦਾਂ ਬਣਨਾ ਹੈ, ਔਰ ਤੂੰ ਕਹਿ ਰਿਹਾ ਸਭ ਕੁਝ ਵੇਚ ਦੇ। ਹਾਲੇਲੂਇਆ, ਆਮੇਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਪਰ ਬਾਈਬਲ ਬਿਆਨ ਕਰਦੀ ਹੈ ਕਿ ਉਹ ਰਿਜੈਕਟ ਕਰਕੇ ਚਲਾ ਗਿਆ। ਇੱਛਾ ਉਹਦੇ ਅੰਦਰ ਸੀ ਅਨੰਤ ਜੀਵਨ ਪਾਉਣ ਦੀ। ਇੱਥੇ ਜਿੰਨੇ ਬੈਠੇ ਆ, ਸਭ ਦੇ ਅੰਦਰ ਅਨੰਤ ਜੀਵਨ ਪਾਉਣ ਦੀ ਇੱਛਾ ਹੈਗੀ ਹੈ, ਪਰ ਪਾਣਾ ਉਹੀ, ਮਿਲਣਾ ਉਹਨੂੰ ਹੀ ਆ ਜਿਸ ਬੰਦੇ ਨੇ ਆਪਣੇ ਘਾਟੇ ਖੋਲ ਦਿੱਤੇ, ਜਿੰਨੇ ਘਾਟੇ ਵਾਲੇ ਸੌਦੇ ਵੀ ਕਬੂਲ ਕੀਤੇ ਤੇਰੀ ਖਾਤਰ। ਇਹ ਡੀਲ ਤੁਸੀਂ ਸੋ ਆਪਾਂ ਸੌਖਾ ਆ ਬਹੁਤ ਕਹਿਣਾ ਕਿ ਉਹ ਮੰਨ ਕੇ ਚਲਾ ਗਿਆ ਸੀਗਾ, ਛੱਡ ਕੇ ਚਲਾ ਗਿਆ, ਪ੍ਰਭੂ ਦੀ ਉਹਨੇ ਗੱਲ ਨਹੀਂ ਮੰਨੀ। ਪਰ ਚੈੱਕ ਕਰੋ, ਅਗਰ ਮੈਂ ਉਹਦੀ ਜਗ੍ਹਾ ਤੇ ਹੁੰਦਾ ਤੇ ਕੀ ਮੈਂ ਘਾਟੇ ਦਾ ਸੌਦਾ ਕਬੂਲ ਕਰਦਾ? ਅੱਜ ਅਸੀਂ ਇੱਕ ਮੋਬਾਈਲ ਨਹੀਂ ਛੱਡ ਸਕਦੇ, ਕਿੰਨਾ ਕੁਛ, ਇੱਕ ਇੱਕ ਛੋਟੀ ਛੋਟੀ ਗੱਲ ਨਹੀਂ ਛੱਡ ਸਕਦੇ, ਪਰ ਇਹ ਕਹਿੰਦੇ ਉਹ ਬੰਦੇ ਨੇ ਪ੍ਰਭੂ ਦਾ ਛੱਡ ਦਿੱਤਾ।
ਪਰ ਅਗਰ ਦੁਲਹਨ ਦੀ ਗੱਲ ਕਰੀਏ, ਅਸਲੀ ਬੀਜ ਦੀ, ਇਸ ਸਵੇਰੇ ਪੜ੍ਹਿਆ ਨਾ ਕਿ ਉਹਨੇ ਤੁਹਾਨੂੰ ਪਿਆਰ ਕੀਤਾ, ਚੁਣਿਆ। ਤੁਸੀਂ ਆਪਣਾ ਪਿਆਰ ਕਿੱਦਾਂ ਜ਼ਾਹਿਰ ਕਰਦੇ ਹੋ ਜਦੋਂ ਤੁਸੀਂ ਉਹਦੇ ਵਚਨ ਤੇ ਆਮੀਨ ਕਹਿ ਕੇ ਇਹਨੂੰ ਐਕਸੈਪਟ ਕਰਦੇ ਹੋ? Bro ਬ੍ਰਾਨਮ ਨੇ ਤਾਂ ਹੀ ਕਿਹਾ, ਆਓ, ਉਹਨੇ ਕਿਹਾ ਕੰਪੈਰੀਜ਼ਨ ਕਰੀਏ ਪੌਲੁਸ ਦਾ ਤੇ ਇਸ ਧਨੀ ਜਵਾਨ ਦਾ। ਆਮੇਨ। ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਉਹਨੇ ਕਿਹਾ ਧਨੀ ਜਵਾਨ ਤੇ ਇਸ ਅਮੀਰ ਬੰਦੇ ਨੂੰ ਕੰਪੇਅਰ ਕਰੀਏ, ਦੋਵਾਂ ਦਾ ਸਾਹਮਣਾ ਇੱਕੋ ਹੀ ਸੇਮ ਲਾਈਟ ਨਾਲ ਹੋਇਆ ਸੀਗਾ। ਆਮੇਨ। ਔਰ ਦੋਵੇਂ ਆਉਣ ਵਾਲੇ ਟਾਈਮ ਉੱਤੇ ਵੱਡੀਆਂ ਪੋਜੀਸ਼ਨਾਂ ਤੇ ਜਾਣ ਵਾਲੇ ਸੀ। ਅਗਰ ਇਹ ਅਮੀਰ ਬੰਦਾ ਕਿਤੇ ਪਹੁੰਚਣ ਵਾਲਾ ਸੀਗਾ ਤੇ ਉਧਰ ਸੌਲੁਸ ਵੀ ਤੇ ਮਹਾਯਾਜਕ ਬਣਨ ਵਾਲਾ ਸੀ। ਜੇ ਇਹਦੀ ਸਮਾਜ 'ਚ ਰੈਪੂਟੇਸ਼ਨ ਸੀ ਤੇ ਉਹਦੀ ਵੀ। ਜੇ ਇਹ ਬਚਪਨ ਤੋਂ ਧਾਰਮਿਕ ਸੀਗਾ ਤੇ ਉਹ ਵੀ ਬੜਾ ਧਾਰਮਿਕ। ਉਹਨੇ ਵੀ ਕਿਹਾ ਸੀ, ਮੈਂ ਫਰੀਸੀਆਂ ਦਾ ਫਰੀਸੀ, ਅਣਖੀ ਰਿਹਾ ਪੂਰਾ ਵਿਵਸਥਾ ਦਾ, ਮੈਂ ਕਦੇ ਇਹਦੇ ਵਿਰੁੱਧ ਨਹੀਂ ਗਿਆ। ਪਰ Bro ਬ੍ਰਾਨਮ ਨੇ ਕਿਹਾ ਫਰਕ ਕੀ ਸੀ? ਇੱਕ ਦੇ ਕੋਲ ਦਿਮਾਗੀ ਨੌਲੇਜ ਸੀਗੀ ਔਰ ਇੱਕ ਦੇ ਅੰਦਰ ਪਰਮੇਸ਼ਵਰ ਦਾ ਬੀਜ ਸੀਗਾ। ਉਹਦੇ ਕੋਲ ਦਿਮਾਗੀ ਨੌਲੇਜ, ਉਹਨੂੰ ਦਿਮਾਗ ਨਾਲ ਪਤਾ ਸੀ ਹੁਕਮ ਮੰਨਣੇ ਚਾਹੀਦੇ ਆ। ਇਹਦਾ ਮਤਲਬ ਬੰਦਾ ਬਹੁਤ ਸਾਰੀ ਆਗਿਆਕਾਰੀ ਦਿਮਾਗ ਨਾਲ ਕਰ ਸਕਦਾ ਹੈ, ਕਈ ਪਰਸੈਂਟ ਤੱਕ ਆਗਿਆਕਾਰੀ ਦਿਮਾਗ ਨਾਲ ਕਰ ਸਕਦਾ ਹੈ। ਪਰ Bro ਬ੍ਰਾਨਮ ਨੇ ਕਿਹਾ, if you want to check a seed, ਅਗਰ ਤੁਸੀਂ ਬੀਜ ਨੂੰ ਚੈੱਕ ਕਰਨਾ ਚਾਹੁੰਦੇ ਹੋ, give him word test. ਉਹਨੂੰ ਵਚਨ ਦਾ ਟੈਸਟ ਦਿਓ। ਜਿਹੜਾ ਵਚਨ ਦੇ ਟੈਸਟ ਚੋਂ ਫੇਲ ਹੋ ਗਿਆ, ਉਹ ਫੇਲ ਹੈ। ਅਗਰ ਤੁਸੀਂ ਕਿਸੇ ਦਾ DNA check ਕਰਨਾ ਹੈ ਕਿਹਦੀ ਔਲਾਦ ਹੈ, give him word test. ਉਹਨੇ ਕਿਹਾ ਜਦੋਂ ਸੌਲੁਸ ਨੂੰ ਵਚਨ ਦਾ ਟੈਸਟ ਮਿਲਿਆ, ਸ਼ਾਨਦਾਰ, ਸ਼ਾਨਦਾਰ, ਉਹ ਪ੍ਰਭੂ ਨੇ ਉਹਨੂੰ ਅੰਨ੍ਹਿਆ ਕੀਤਾ, ਉਹਨੂੰ ਘੋੜੇ ਤੋਂ ਥੱਲੇ ਸੁੱਟਿਆ, 3 ਦਿਨ ਹਨੇਰੇ 'ਚ ਬਿਠਾ ਰੱਖਿਆ ਲਾਚਾਰ ਕਰਕੇ। ਹਾਲੇਲੂਇਆ। ਇਸ ਬਿਜ਼ਨਸਮੈਨ ਲਈ ਬੜਾ ਔਖਾ ਸੀਗਾ। ਉਹ ਮੈਂ ਅਗਰ ਸਭ ਕੁਝ ਛੱਡ ਦਿਆਂ, ਸਭ ਕੁਝ ਕੰਗਾਲਾਂ ਨੂੰ ਦੇ ਦਿਆਂ, ਮੈਨੂੰ ਏਸੀ ਬਿਨਾਂ ਨੀਂਦ ਨਹੀਂ ਆਉਂਦੀ, ਔਰ ਮੈਂ ਕਿੱਦਾਂ ਮੱਖੀਆਂ ਮੱਛਰਾਂ 'ਚ ਸੋਵਾਂਗਾ? ਅਗਰ ਤੂੰ ਅਨੰਤ ਜੀਵਨ ਪਾਣ ਆਇਆ, ਫਿਰ ਤੈਨੂੰ ਪ੍ਰੋਬਲਮ ਕੀ ਅਗਰ ਸਾਰੀਆਂ ਸਹੂਲਤਾਂ ਚੱਲ ਵੀ ਜਾਣ ਤੇ? ਗੱਲ ਅਗਰ ਅਨੰਤ ਜੀਵਨ ਦੀ ਕਰ ਰਿਹਾ, ਸੋਚ ਤੂੰ ਏਸੀ ਬਾਰੇ ਰਿਹਾ। ਗੱਲ ਤੂੰ ਅਨੰਤ ਜੀਵਨ ਦੀ ਕਰ ਰਿਹਾ, ਫਿਕਰ ਤੈਨੂੰ ਰਿਸ਼ਤੇਦਾਰਾਂ ਦੀ ਹੈ। The rich young ruler was a member of the church. ਉਹ ਧਨੀ ਜਵਾਨ ਚਰਚ ਦਾ ਮੈਂਬਰ ਹੀ ਸੀ। ਔਰ ਉਹਨੇ ਯਿਸੂ ਮਸੀਹ ਨੂੰ ਪੁੱਛਿਆ ਕਿ ਮੈਂ ਅਨੰਤ ਜੀਵਨ ਕਿਵੇਂ ਪਾਵਾਂ? ਜਦੋਂ ਯਿਸੂ ਮਸੀਹ ਨੇ ਉਹਨੂੰ ਕਿਹਾ, he never accepted it. ਉਹਨੇ ਕਦੇ ਇਹਨੂੰ ਕਬੂਲ ਨਹੀਂ ਕੀਤਾ, ਉਹ ਦੂਰ ਚਲ ਗਿਆ। ਬਾਬਾ ਨੇ ਕਿਹਾ, what a foolish thing for that young man to do. ਕਿੰਨਾ ਮੂਰਖਤਾ ਵਾਲਾ ਕੰਮ ਸੀ ਜਿਹੜਾ ਉਹਨੇ ਕੀਤਾ।
ਅੱਗੇ ਉਹਨੇ ਕਿਹਾ, "Don't take his place." ਉਹਦੀ ਥਾਂ ਨਾ ਲਿਓ। ਉਹਨੇ ਤੈਨੂੰ ਕਿਹਾ ਤੇਰੇ ਚ ਘਾਟਾ ਆ, ਤੂੰ ਰੁੱਸ ਜੇ, ਤੂੰ ਹਟ ਜੇ, ਤੂੰ ਦੌੜ ਜੇ, ਤੂੰ ਛੱਡ ਜੇ। ਮੈਂ ਤੁਹਾਨੂੰ ਦੱਸਾਂ, ਐਕਸਪੀਰੀਅੰਸ, ਅਗਰ ਪਵਿੱਤਰ ਆਤਮਾ ਵੱਲੋਂ ਤੇਰੇ ਤੇ ਜ਼ਾਹਿਰ ਕਰ ਦਿੱਤਾ ਗਿਆ ਕਿ ਭੈਣ ਤੇਰੇ 'ਚ ਘਾਟਾ ਹੈ, ਭਾਵੇਂ 10 ਚਰਚ ਬਦਲ ਲੈ, ਪੂਰੀ ਦੁਨੀਆ ਦੇ ਚਰਚਾਂ 'ਚ ਘੁੰਮ ਲੈ, ਜੋ ਮਰਜ਼ੀ ਕਰ ਲੈ, ਜਦ ਤੱਕ ਉਹ ਘਾਟਾ ਠੀਕ ਨਹੀਂ ਕੀਤਾ, ਇਹ 100% ਸ਼ੋਰ ਹੈ, ਕਦੇ ਖੁਦਾ ਤੈਨੂੰ ਸੈਟਿਸਫੈਕਸ਼ਨ ਨਹੀਂ ਦੇ ਸਕਦਾ, ਕਦੇ ਨਹੀਂ ਦੇ ਸਕਦਾ, ਕਦੇ ਨਹੀਂ। ਜਦ ਤੱਕ ਤੂੰ ਵਾਪਸ ਆ ਕੇ ਉਸੇ ਆਪਣੇ ਘਾਟੇ ਨੂੰ ਠੀਕ ਨਹੀਂ ਕੀਤਾ ਤੇ ਤੂੰ ਉੱਥੇ ਹੀ ਆ ਕੇ ਠੀਕ ਹੋ ਜੇ, ਖੁਦਾ ਤੈਨੂੰ ਉਸੇ ਵੇਲੇ ਬਹਾਲ ਕਰ ਦੇਵੇਗਾ, ਉਸੇ ਵੇਲੇ। ਮਤਲਬ ਜੇ ਕਹਿਤਾ ਉਹਨੇ ਘਾਟਾ ਆ, ਤੂੰ ਜਿੱਥੇ ਮਰਜ਼ੀ ਲੈਬੋਰਟਰੀ ਚੋਂ ਟੈਸਟ ਕਰਾਉਂਦਾ ਰਹਿ, ਜਿੱਥੋਂ ਮਰਜ਼ੀ ਪੋਜੀਸ਼ਨ ਲੈ ਲਾ, ਜੋ ਮਰਜ਼ੀ ਕਰ ਲਾ, ਉਹ ਤੈਨੂੰ ਕੱਢਣਾ ਹੀ ਪੈਣਾ ਆ। ਇਹ ਖੁਦਾ ਦੇ ਸਕੈਨਿੰਗ ਚ ਆਇਆ ਹੋਇਆ ਘਾਟਾ ਆ, ਇਹ ਕਰਨਾ ਹੀ ਪੈਣਾ ਹੈ ਕਲੀਅਰ। ਸੋ ਆਮੇਨ। ਥਾਵਾਂ ਬਦਲਣ ਤੋਂ ਪਹਿਲਾਂ ਵਚਨ ਨਹੀਂ ਬਦਲਣਾ, ਵਚਨ ਉਹੀ ਆ। ਥਾਂ ਬਦਲਣ ਨਾਲ ਉਹਦਾ ਆਗਿਆ ਨਹੀਂ ਬਦਲ ਜਾਣੀ। ਮੈਂ ਕਿਹਾ, "Don't take his place," ਉਹਦੀ ਥਾਂ ਨਾ ਲਿਓ। ਬੰਦਾ ਛੱਡ ਕੇ ਚਲ ਗਿਆ ਸੀ। ਔਰ ਪਤਾ ਉਹਨੇ ਕੀ ਕਿਹਾ? ਉਹਨੇ ਕਿਹਾ, ਬਾਅਦ ਚ ਬੰਦਾ ਜ਼ਿਆਦਾ ਹੋਰ ਵੱਧ ਗਿਆ ਸੀ। ਬਾਈਬਲ 'ਚ ਇੰਨਾ ਕੁ ਇਹਦਾ ਧਨ ਹੋ ਗਿਆ ਕਿ ਇੱਕ ਦਿਨ ਕੋਠੇ ਤੇ ਖੜਾ ਇੰਨਾ ਖੁਸ਼ ਹੋਇਆ, ਕਹਿੰਦਾ, ਇੰਨਾ ਮੇਰੀਆਂ ਬਾਹਾਂ ਨੇ ਕਮਾ ਲਿਆ, ਰੱਖਣ ਨੂੰ ਥਾਂ ਨਹੀਂ ਆ ਹੁਣ। ਯਾਦ ਹੈ ਨਾ? ਉਹ ਫਿਰ ਆਵਾਜ਼ ਆਈ, ਅੱਜ ਹੀ ਤੇਰਾ ਪ੍ਰਾਣ ਤੇਥੋਂ ਲੈ ਲਿਆ ਜਾਏਗਾ। ਫਿਰ ਅਗਲੀ ਮੁਲਾਕਾਤ ਇਸ ਬੰਦੇ ਦੀ ਉੱਥੇ ਹੁੰਦੀ ਆ ਜਿੱਥੇ ਉਹਨੇ ਕਿਹਾ, ਇੱਕ ਪੋਟਾ ਹੀ ਲਾ ਕੇ ਮੇਰੀ ਜੀਭ ਤੇ ਰੱਖ ਦੇ। ਉਹਨੇ ਕਿਹਾ, ਨੋ ਚਾਂਸ, ਸਭ ਕੁਝ ਖਤਮ ਹੋ ਗਿਆ।